PATIALA ਦੇ ਥਾਪਰ ਯੂਨੀਵਰਸਿਟੀ ਕੋਲ ਕਾਰ ਤੇ ਸਕੂਟਰ ਦੀ ਟੱਕਰ ਹੋਈ, ਜਿਸ ਦੇ ਵਿੱਚ ਇੱਕ ਸਕੂਟਰ ਚਾਲਕ ਜੋ ਕਿ ਆਪਣੇ ਆਪ ਨੂੰ ਪੰਜਾਬ ਰੋਡਵੇਜ਼ ਦਾ ਡਰਾਈਵਰ ਦੱਸਦਾ ਹੈ, police ਦੇ ਸਾਹਮਣੇ ਕਾਰ ਚਾਲਕ ਨੂੰ ਮੰਦਾ ਚੰਗਾ ਬੋਲਦਾ ਹੈ ਅਤੇ ਉਸ ਨਾਲ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਵੀ ਕਰਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ police ਮੌਕੇ ਤੇ ਜ਼ਰੂਰ ਪਹੁੰਚਦੀ ਹੈ, ਪਰ police ਦੀ ਮੌਜੂਦਗੀ ਦੇ ਵਿੱਚ ਆਪਣੇ ਆਪ ਨੂੰ ਰੋਡਵੇਜ਼ ਦਾ ਡਰਾਈਵਰ ਦੱਸਣ ਵਾਲਾ ਵਿਅਕਤੀ ਕਾਰ ਚਾਲਕ ਨਾਲ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਕਰਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆਪਣੇ ਆਪ ਨੂੰ ਰੋਡਵੇਜ਼ ਦਾ ਡਰਾਈਵਰ ਦੱਸਣ ਵਾਲਾ ਵਿਅਕਤੀ ਕਾਰ ਚਾਲਕ ਨਾਲ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਕਰਦਾ ਦਿਖਾਈ ਦੇ ਰਿਹਾ ਹੈ, ਜਦਕਿ ਉਸ ਨੂੰ police ਦਾ ਕੋਈ ਡਰ ਨਹੀਂ।
ਅਰੇ ਹੁਣ ਪੁੱਛ ਲੈ ਕਿਹਦੀ ਗਲਤੀ ਹੈ।
ਉਹ ਭਾਈ, ਮੈਂ ਇਹਨੂੰ ਬੋਲਿਆ ਵੀ ਨਹੀਂ, ਮੈਂ ਆਪਣੇ ਆਪ ਨੂੰ ਬੈਠ ਗਿਆ।
ਉਹਨਾਂ ਦੇ ਆਏ ਆਉਣ ਲੱਗ ਰਹੇ ਤੋਂ ਮੈਂ ਕਹਿੰਦਾ ਮੇਰੀ ਕੋਲ ਹੁਣ 5 ਲੱਖ ਗਾਲਾਂ ਦੇ ਗਿਆ, ਹੁਣ ਨਹੀਂ ਤੁਸੀਂ ਬੋਲਦੇ, ਹੁਣ ਕੋਈ ਨਹੀਂ ਬੋਲਦਾ ਨਾ। ਹੁਣ ਕਿਉਂ ਨਹੀਂ ਬੋਲ ਰਿਹਾ ਕੋਈ? ਉਸ ਟਾਈਮ ਤੁਸੀਂ ਕਹਿ ਰਹੇ ਭਾਗ ਜਾਓ, ਹੁਣ ਮਾਰੇ ਨਹੀਂ, ਮਾਰੇ ਨਹੀਂ। ਆ ਬੱਚੇ ਵਿੱਚ ਆ ਮਾਰੇ ਮੁੰਡਾ। ਇਹ ਅੰਕਲ ਨਾ ਹੁੰਦੇ ਨਾ, ਤੁਸੀਂ ਉਹ ਹੁੰਦੇ ਹੈ ਵੀ।
PATIALA ਦੇ ਥਾਪਰ ਯੂਨੀਵਰਸਿਟੀ ਕੋਲ ਕਾਰ ਤੇ ਸਕੂਟਰ ਦੀ ਟੱਕਰ ਹੋਈ, ਜਿਸ ਦੇ ਵਿੱਚ ਇੱਕ ਸਕੂਟਰ ਚਾਲਕ ਜੋ ਕਿ ਆਪਣੇ ਆਪ ਨੂੰ ਪੰਜਾਬ ਰੋਡਵੇਜ਼ ਦਾ ਡਰਾਈਵਰ ਦੱਸਦਾ ਹੈ, police ਦੇ ਸਾਹਮਣੇ ਕਾਰ ਚਾਲਕ ਨੂੰ ਮੰਦਾ ਚੰਗਾ ਬੋਲਦਾ ਹੈ ਅਤੇ ਉਸ ਨਾਲ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਵੀ ਕਰਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ police ਮੌਕੇ ਤੇ ਜ਼ਰੂਰ ਪਹੁੰਚਦੀ ਹੈ, ਪਰ police ਦੀ ਮੌਜੂਦਗੀ ਦੇ ਵਿੱਚ ਆਪਣੇ ਆਪ ਨੂੰ ਰੋਡਵੇਜ਼ ਦਾ ਡਰਾਈਵਰ ਦੱਸਣ ਵਾਲਾ ਵਿਅਕਤੀ ਕਾਰ ਚਾਲਕ ਨਾਲ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਕਰਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆਪਣੇ ਆਪ ਨੂੰ ਰੋਡਵੇਜ਼ ਦਾ ਡਰਾਈਵਰ ਦੱਸਣ ਵਾਲਾ ਵਿਅਕਤੀ ਕਾਰ ਚਾਲਕ ਨਾਲ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਕਰਦਾ ਦਿਖਾਈ ਦੇ ਰਿਹਾ ਹੈ, ਜਦਕਿ ਉਸ ਨੂੰ police ਦਾ ਕੋਈ ਡਰ ਨਹੀਂ।
ਅਰੇ ਹੁਣ ਪੁੱਛ ਲੈ ਕਿਹਦੀ ਗਲਤੀ ਹੈ।
ਉਹ ਭਾਈ, ਮੈਂ ਇਹਨੂੰ ਬੋਲਿਆ ਵੀ ਨਹੀਂ, ਮੈਂ ਆਪਣੇ ਆਪ ਨੂੰ ਬੈਠ ਗਿਆ।
ਉਹਨਾਂ ਦੇ ਆਏ ਆਉਣ ਲੱਗ ਰਹੇ ਤੋਂ ਮੈਂ ਕਹਿੰਦਾ ਮੇਰੀ ਕੋਲ ਹੁਣ 5 ਲੱਖ ਗਾਲਾਂ ਦੇ ਗਿਆ, ਹੁਣ ਨਹੀਂ ਤੁਸੀਂ ਬੋਲਦੇ, ਹੁਣ ਕੋਈ ਨਹੀਂ ਬੋਲਦਾ ਨਾ। ਹੁਣ ਕਿਉਂ ਨਹੀਂ ਬੋਲ ਰਿਹਾ ਕੋਈ? ਉਸ ਟਾਈਮ ਤੁਸੀਂ ਕਹਿ ਰਹੇ ਭਾਗ ਜਾਓ, ਹੁਣ ਮਾਰੇ ਨਹੀਂ, ਮਾਰੇ ਨਹੀਂ। ਆ ਬੱਚੇ ਵਿੱਚ ਆ ਮਾਰੇ ਮੁੰਡਾ।
ਇਹ ਅੰਕਲ ਨਾ ਹੁੰਦੇ ਨਾ, ਤੁਸੀਂ ਉਹ ਹੋ ਜਾਂਦੇ ਹੈ ਵੀ।
ਪਟਿਆਲਾ ਦੇ ਥਾਪਰ ਯੂਨੀਵਰਸਿਟੀ ਕੋਲ ਕਾਰ ਤੇ ਸਕੂਟਰ ਦੀ ਟੱਕਰ ਹੋਈ, ਜਿਸ ਦੇ ਵਿੱਚ ਇੱਕ ਸਕੂਟਰ ਚਾਲਕ ਜੋ ਕਿ ਆਪਣੇ ਆਪ ਨੂੰ ਪੰਜਾਬ ਰੋਡਵੇਜ਼ ਦਾ ਡਰਾਈਵਰ ਦੱਸਦਾ ਹੈ, police ਦੇ ਸਾਹਮਣੇ ਕਾਰ ਚਾਲਕ ਨੂੰ ਮੰਦਾ ਚੰਗਾ ਬੋਲਦਾ ਹੈ ਅਤੇ ਉਸ ਨਾਲ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਵੀ ਕਰਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ police ਮੌਕੇ ਤੇ ਜ਼ਰੂਰ ਪਹੁੰਚਦੀ ਹੈ, ਪਰ police ਦੀ ਮੌਜੂਦਗੀ ਦੇ ਵਿੱਚ ਆਪਣੇ ਆਪ ਨੂੰ ਰੋਡਵੇਜ਼ ਦਾ ਡਰਾਈਵਰ ਦੱਸਣ ਵਾਲਾ ਵਿਅਕਤੀ ਕਾਰ ਚਾਲਕ ਨਾਲ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਕਰਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆਪਣੇ ਆਪ ਨੂੰ ਰੋਡਵੇਜ਼ ਦਾ ਡਰਾਈਵਰ ਦੱਸਣ ਵਾਲਾ ਵਿਅਕਤੀ ਕਾਰ ਚਾਲਕ ਨਾਲ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਕਰਦਾ ਦਿਖਾਈ ਦੇ ਰਿਹਾ ਹੈ, ਜਦਕਿ ਉਸ ਨੂੰ police ਦਾ ਕੋਈ ਡਰ ਨਹੀਂ।
ਅਰੇ ਹੁਣ ਪੁੱਛ ਲੈ ਕਿਹਦੀ ਗਲਤੀ ਹੈ।
ਉਹ ਭਾਈ, ਮੈਂ ਇਹਨਾਂ ਨੂੰ ਬੋਲਿਆ ਵੀ ਨਹੀਂ, ਮੈਂ ਉੱਥੇ ਆਉਣਾ, ਉਹ ਬੈਠ ਗਿਆ।
ਉਹਨਾਂ ਦੇ ਆਏ ਆਉਣ ਲੱਗ ਰਹੇ ਤੋਂ ਮੈਂ ਕਹਿੰਦਾ ਭਾਈ ਉਹ ਮੇਰੀ ਕੋਲ ਹੁਣ 5 ਲੱਖ ਗਾਲਾਂ ਦੇ ਗਿਆ, ਹੁਣ ਨਹੀਂ ਤੁਸੀਂ ਬੋਲਦੇ, ਹੁਣ ਕੋਈ ਨਹੀਂ ਬੋਲਦਾ ਨਾ। ਹੁਣ ਕਿਉਂ ਨਹੀਂ ਬੋਲ ਰਿਹਾ ਕੋਈ? ਉਹ ਟਾਈਮ ਤੁਸੀਂ ਕਹਿ ਰਹੇ ਹੋ ਜਾਓ, ਹੁਣ ਮਾਰੇ ਨਹੀਂ, ਮਾਰੇ ਨਹੀਂ। ਆ ਬੱਚੇ ਨੇ ਕਰੀ ਆ ਮਾਰੇ ਮੁੰਡਾ। ਇਹ ਅੰਕਲ ਨਾ ਹੁੰਦੇ ਨਾ, ਤੁਸੀਂ ਉਹ ਹੋ ਜਾਂਦੇ ਹੈ ਵੀ।